ਆਸਟ੍ਰੇਲੀਆ ਦੇ ਵਿੱਚ ਇੱਕ ਔਰਤ ਨੇ ਨਾ ਇੱਕ ਸਟੇਜ ਤੋਂ ਮੈਸੇਜ ਦਿੱਤਾ ਕਿ ਇਹ ਉਹ ਬੀਬੀ ਜੀ ਨੇ ਜਿਹੜੇ ਸੂਟ Repeat ਨਹੀਂ ਕਰਦੇ।
ਤੁਹਾਡੇ ਬਾਰੇ ਕਿਹਾ?
ਨਹੀਂ, ਮੇਰੇ ਬਾਰੇ ਨਹੀਂ, ਮੈਂ ਤਾਂ ਬਹੁਤ Repeat ਕਰਦੀ ਹਾਂ। ਮੈਂ ਤਾਂ ਕਹਿੰਦੀ ਹਾਂ ਫੇਵਰੇਟ ਦਾ ਮਤਲਬ ਹੈ Repeat ਕਰੋ ਵਾਰ-ਵਾਰ। ਇਹ ਵੀ ਮੈਸੇਜ ਅਸੀਂ ਕਲਾਕਾਰਾਂ ਨੇ ਹੀ ਦੇਣਾ ਨਾ। ਤੇ ਮੈਂ ਕਈਆਂ ਥਾਵਾਂ ਤੇ ਆਫ ਰਿਕਾਰਡ, ਆਫ ਏਅਰ ਇਹ ਗੱਲ ਕੀਤੀ ਔਰਤਾਂ ਨਾਲ ਵੀ ਤੁਸੀਂ ਇਹ ਮੈਸੇਜ ਗਲਤ ਦੇ ਰਹੇ ਹੋ ਸਟੇਜ ਤੋਂ। ਤੁਸੀਂ ਹੁਣ 28,000 ਦਾ, 78,000 ਦਾ ਸੂਟ ਇੱਕ ਵਾਰ ਬਣਾ ਕੇ ਕਹਿੰਦੇ ਹੋ Repeat ਨਹੀਂ ਕਰਦੇ, ਤਾਂ ਜਿਹੜੀ 300-400 ਵਾਲਾ ਪਾਊਗੀ, ਪਹਿਲਾਂ ਤਾਂ ਉਹ 300-400 ਵਾਲਾ ਪਾ ਤਾਂ ਰਹੀ ਹੈ ਕਿ ਉਹਦੀ ਜੇਬ ਇੰਨੀ ਕੁ ਆ, ਹੁਣ ਉਹ 300-400 ਵਾਲੇ ਨੂੰ Repeat ਕਰੂਗੀ, ਉਹ ਵੀ ਓਵਰ ਬਜਟ ਹੋ ਕੇ ਮਾਰੀ ਜਾਊਗੀ। ਜੇ ਅਸੀਂ ਇਹਦੀ ਥਾਂ ਤੇ ਇਹ ਸੁਨੇਹਾ ਦਈਏ ਵੀ ਸੋਹਣਾ ਉਹ ਆ ਜਿਹਨੂੰ ਵਾਰ-ਵਾਰ ਹੰਢਾਓ।
ਬਿਲਕੁਲ।
ਰਿਸ਼ਤੇ ਵੀ ਉਹ ਸੋਹਣੇ ਨੇ ਜਿਹੜੇ ਔਧ ਹੰਢਾਉਣੀ ਜਾਣਦੇ ਨੇ।
ਬਿਲਕੁਲ।
ਜ਼ਿੰਦਗੀ ਨੂੰ ਧੱਕਣਾ ਨਹੀਂ ਜਾਣਦੇ, ਅੱਖਾਂ ਮੀਚ ਕੇ ਨਹੀਂ ਕੱਢ ਦਿੰਦੇ, ਅੱਖਾਂ ਨਾਲ ਦੇਖਦੇ ਨੇ, ਜਿਉਂਦੇ ਨੇ ਲਿਆਕਤ ਨਾਲ। ਜ਼ਿੰਦਗੀ ਦੀ ਹੈ ਤੋ ਜੀਨੇ ਕਾ ਹੁਨਰ ਵੀ ਦੇਣਾ ਹੈ, ਜਿਉਣ ਦਾ ਹੁਨਰ ਹੈ ਜ਼ਿੰਦਗੀ। ਸੋ ਇਹੋ ਜਿਹੇ ਮੈਸੇਜ ਜਿਹੜੇ ਭੋਗ ਲਈ ਦਿੰਦੇ ਨੇ, ਸੂਟ ਲਈ ਦਿੰਦੇ ਆ, ਅੱਜ ਕੱਲ੍ਹ ਬ੍ਰਾਂਡ ਦੀ ਘੜੀ ਪਾ ਕੇ, ਚਲੋ ਪਾ ਲਓ, ਤੁਹਾਡੀ ਸੋਹਣੀ, ਜੇ ਉਹ ਤੁਹਾਨੂੰ ਮੰਜ਼ਿਲਾਂ 'ਤੇ ਪਹੁੰਚਾ ਰਹੀ ਹੈ ਚੀਜ਼, ਮੰਜ਼ਿਲ ਅੰਦਰੋਂ ਵੀ ਤਿਆਰ ਹੁੰਦੀ ਹੈ ਨਾ। ਮੈਨੂੰ ਲੱਗਦਾ ਤੁਹਾਡਾ ਕੌਨਫੀਡੈਂਸ ਲੋ ਹੈ ਤਾਂ ਤੁਹਾਨੂੰ ਘੜੀ ਵੀ ਰੋਲੈਕਸ ਦੀ ਬੰਨ੍ਹਣ ਦੀ ਲੋੜ ਪਊਗੀ, ਜਾਂ ਤੁਹਾਡੇ ਕੋਲ ਬਹੁਤ ਪੈਸਾ ਆ ਗਿਆ ਹੁਣ ਕਿਤੇ ਤਾਂ ਖਰਚਣਾ ਹੀ ਆ, ਕਾਰ ਵੀ ਵਧੀਆ ਲੈ ਲਓ, ਰੋਲੈਕਸ ਵੀ ਪਾ ਲਓ। ਪਰ ਜਦੋਂ ਸਮਾਜ ਨੂੰ ਸੁਨੇਹਾ ਦੇਣਾ ਨਾ, ਉਹ ਸੁਨੇਹਾ ਹਰ ਇੱਕ ਹੀ ਦੇ ਰਿਹਾ, ਕਿਉਂਕਿ ਛੋਟਾ ਜਿਹਾ ਪਰਿਵਾਰ ਹੀ ਸਮਾਜ ਦੀ ਇਕਾਈ ਆ। ਇੱਕ ਬੰਦਾ ਇੱਕ ਪਰਿਵਾਰ ਦੀ ਇਕਾਈ ਆ, ਬੰਦੇ ਤੋਂ ਹੀ ਸਮਾਜ ਬਣਦਾ ਨਾ।
ਰਤਨ ਟਾਟਾ ਹੁਣ ਪੂਰੇ ਹੋਏ, ਤੁਸੀਂ ਦੇਖੋ ਕਿੰਨਾ ਸਿੰਪਲ ਬੰਦਾ ਸੀ।
ਜੀ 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 ਜੀ।
ਸੋਚ ਕਿ ਵੱਡੀ ਸੀ। ਮੈਂ ਸੁਣ ਰਿਹਾ ਸੀ ਉਹਨਾਂ ਨੇ ਕਿਹਾ ਕਿ ਇੱਕ ਪਰਿਵਾਰ ਪੂਰਾ ਮੋਟਰਸਾਈਕਲ ਤੇ ਮੀਂਹ ਹਨੇਰੀ 'ਚ ਜਾਂਦਾ, ਤੇ ਉਸ ਕਰਕੇ ਮੈਂ ਸੋਚਿਆ ਸੀਗਾ ਕਿ ਇਹਨਾਂ ਨੂੰ ਕਾਰ ਵਰਗੀ ਬਣਾਈ, ਤਾਂ ਨੈਨੋ ਦਾ ਖਿਆਲ ਆਇਆ ਸੀ ਮੇਰੇ ਜ਼ਿਹਨ 'ਚ ਕਿ ਸਸਤੀ ਕਾਰ ਦੇ ਦਿਆਂ।
ਜੀ ਜੀ ਜੀ।
ਥਾਟਸ ਕਿੱਡੇ ਵੱਡੇ ਆ।